ਪੰਜਾਬ ਇਸ ਵੇਲੇ ਹੜ੍ਹਾਂ ਦੀ ਚਪੇਟ ਦੇ ਵਿੱਚ ਹੈ ਤੇ ਮੈਂ ਖੜ੍ਹਾ ਸੁਲਤਾਨਪੁਰ ਲੋਧੀ ਦੇ ਬਾਊਪੁਰ ਪਿੰਡ ਦੇ ਵਿੱਚ। ਮੇਰੇ ਨਾਲ ਮੌਜੂਦ ਹੈ ਸਾਧੂ ਸੰਪਰਦਾਇ ਤੋਂ ਸੇਵਾਦਾਰ ਆਏ, ਇਹਨਾਂ ਨਾਲ ਗੱਲਬਾਤ ਕਰਦੇ ਨੇ ਇੱਥੇ ਕਿਸ ਤਰ੍ਹਾਂ ਆਏ ਸੀ, ਕੀ ਸੇਵਾ ਲੈ ਕੇ ਆਏ ਨੇ, ਕੀ ਸੇਵਾ ਲੈ ਕੇ ਆਏ। ਪਹਿਲਾਂ ਤੁਸੀਂ ਸੰਸਥਾ ਬਾਰੇ ਪੂਰਾ ਦੱਸ ਦਿਓ, ਕੌਣ ਕੌਣ ਹੈ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਇਹ ਆਪ ਸਾਰੇ ਭਲੀ ਭਾਂਤ ਜਾਣੂ ਹੋ ਵੀ ਪੰਜਾਬ ਦੇ ਵਿੱਚ ਪਿਛਲੇ ਇੱਕ ਮਹੀਨੇ ਤੋਂ ਹੜ੍ਹਾਂ ਦੀ ਮਾਰ ਬਹੁਤ ਵੱਡੇ ਪੱਧਰ ਤੇ ਪਈ ਹੈ। ਬਹੁਤ ਸਾਡੇ ਜਿਹੜੇ ਸਾਥੀ ਨੇ, ਬਹੁਤ ਸਾਡੇ ਭਰਾ ਨੇ, ਬੱਚੇ ਸਾਰੇ ਇਸ ਹੜ੍ਹਾਂ ਦੀ ਮਾਰ ਥੱਲੇ ਆਏ ਹੋਏ ਨੇ ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਇਸ ਵੇਲੇ ਅਸੀਂ ਪਿੰਡ ਬਾਊਪੁਰ ਵਿਖੇ ਖੜ੍ਹੇ ਹਾਂ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਸ ਬਿਆਸ ਦਰਿਆ ਦੀ ਹੜ੍ਹ ਦੀ ਮਾਰ ਥੱਲੇ ਆਪਣੇ ਘਰਾਂ ਵਿੱਚ ਫਸੇ ਹੋਏ ਨੇ। ਅੱਜ ਨਿਰਮਲਾ ਸੰਤ ਮੰਡਲ ਪੰਜਾਬ ਵੱਲੋਂ ਉਹਨਾਂ ਦੇ ਅਹੁਦੇਦਾਰ ਸਾਹਿਬਾਨ, ਪ੍ਰਧਾਨ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਥੜੇ ਵਾਲੇ, ਉਹਨਾਂ ਦੇ ਭਾਈ ਭਰਾਤਾ ਜੀ, ਸੰਤ ਬਾਬਾ ਬਲਰਾਜ ਸਿੰਘ ਜੀ ਪ੍ਰੈਸ ਸਕੱਤਰ, ਸੰਤ ਬਾਬਾ ਅਮਰੀਕ ਸਿੰਘ ਜੀ ਤੱਗੜ ਵਡਾਲੇ ਵਾਲੇ, ਸੰਤ ਬਾਬਾ ਹਰਜਿੰਦਰ ਸਿੰਘ ਜੀ ਚਾਹ ਵਾਲੇ, ਉਹਨਾਂ ਦੇ ਸਥਾਨਾਂ ਤੋਂ ਸੰਗਤਾਂ ਦੇ ਵਾਸਤੇ ਇੱਥੇ ਜਿਹੜੇ ਆਪਾਂ ਨੂੰ ਉਹਨਾਂ ਨੇ ਜਿਹੜੀ ਲੋੜਵੰਦਾਂ ਵਾਸਤੇ ਅਸੀਂ ਰਸਦਾਂ ਵਸਦਾਂ ਲੈ ਕੇ ਆਏ ਹਾਂ ਜੀ।
ਅੱਗੋਂ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤਾਂ, ਜਿਵੇਂ ਅੱਜ ਤੋਂ ਤੁਸੀਂ ਰਸਦ ਲੈ ਕੇ ਆਏ, ਮੈਂ ਹੁਣੇ ਅੰਦਰ ਜਾ ਕੇ ਆਇਆ, ਕਾਫੀ ਪਿੰਡ ਨੇ ਜਿਹੜੇ ਪੂਰੇ ਡੁੱਬ ਚੁੱਕੇ, ਕਈ ਘਰ ਡਿੱਗ ਚੁੱਕੇ ਨੇ, ਉਹਨਾਂ ਨੂੰ ਹਾਲੇ ਬਹੁਤ ਜ਼ਿਆਦਾ ਜ਼ਰੂਰਤਾਂ, ਉਹਦੇ ਲਈ ਕੀ ਕੀਤਾ ਜਾ ਸਕਦਾ?
ਅਸੀਂ ਜਿਹੜਾ ਇੱਥੋਂ ਜੋ ਵਾਚਿਆ ਹੈ, ਜੋ ਮਿਲੇ ਆ ਇੱਥੇ ਦੇ ਲੋਕਲ ਵਸਨੀਕਾਂ ਨੂੰ, ਪਿੰਡ ਵਾਲਿਆਂ ਨੂੰ ਮਿਲੇ ਆ ਜੀ। ਉਹਨਾਂ ਨੇ ਜੋ ਸਾਡੇ ਗੱਲ ਧਿਆਨ ਵਿੱਚ ਲਿਆਂਦੀ ਹੈ, ਉਹ ਕਹਿੰਦੇ ਵੀ ਜੇ ਖਾਣ ਪੀਣ ਵਾਲੀਆਂ ਰਸਦਾਂ ਹੈ, ਉਹਨਾਂ ਦੀ ਬਹੁਤ ਠੀਕ ਤਰੀਕੇ ਨਾਲ ਬਹੁਤਾਤ ਹੈ ਔਰ ਅਵੇਲੇਬਲ ਨੇ, ਮਿਲ ਵੀ ਰਹੀਆਂ ਨੇ। ਉਹਨਾਂ ਦੇ ਦੱਸਣ ਮੁਤਾਬਕ ਵੀ ਹੁਣ ਜਦੋਂ ਪਾਣੀ ਉਤਰਦਾ ਹੈ, ਜਿੱਦਾਂ ਅੱਜ ਅਸੀਂ ਅੱਜ ਤੋਂ 3 ਦਿਨ ਪਹਿਲਾਂ ਵੀ ਆਏ ਸੀ ਤੇ ਉਸ ਦਿਨ ਤੋਂ ਬਾਅਦ ਅੱਜ ਦਿਨ ਤੱਕ ਤਕਰੀਬਨ 2 ਫੁੱਟ ਪਾਣੀ ਦਾ ਲੈਵਲ ਜਿਹੜਾ ਉਹ ਡਾਊਨ ਹੋਇਆ ਜੀ। ਤੇ ਉਹਨਾਂ ਦੇ ਦੱਸਣ ਮੁਤਾਬਕ ਜਿੱਦਣ ਪਾਣੀ ਡਾਊਨ ਹੁੰਦਾ ਹੈ, ਪਾਣੀ ਘਟਦਾ ਹੈ, ਉਦੋਂ ਫਿਰ ਜਿਹੜੀਆਂ ਉਹਨਾਂ ਨੂੰ ਵੱਡੀਆਂ ਲੋੜਾਂ ਪੈਣਗੀਆਂ, ਉਦੋਂ ਲੋੜਾਂ ਪੈਣਗੀਆਂ ਡੀਜ਼ਲ ਦੀਆਂ ਬਹੁਤ ਵੱਡੇ ਪੱਧਰ ਤੇ, ਜ਼ਮੀਨ ਸਾਫ਼ ਕਰਾਉਣੀ ਹੈ, ਕਰਾਉਣੀ ਹੈ ਜੀ। ਕਣਕ ਬੀਜਣ ਦਾ ਟੀਚਾ ਵੀ ਕਣਕ ਬੀਜਣੀ ਹੈ, ਕਣਕ ਵਾਸਤੇ ਬੀਜ ਚਾਹੀਦਾ ਹੋਏਗਾ, ਉਹਦੇ ਵਾਸਤੇ ਖਾਦ ਚਾਹੀਦੀ ਹੋਏਗੀ। ਜਿੱਦਾਂ ਤੁਸੀਂ ਕਿਹਾ ਵੀ ਘਰਾਂ ਦੇ ਵਿੱਚ ਜਿਹੜੇ ਘਰ ਡਿੱਗ ਪਏ ਨੇ, ਉਹਨਾਂ ਦੀ ਮੁਰੰਮਤ ਵਾਸਤੇ ਵੀ ਉਹਨਾਂ ਨੂੰ ਮਾਇਆ ਦੀ ਲੋੜ ਹੋਏਗੀ। ਸੋ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਲੋਕ ਜਿਹੜੇ ਇੱਥੇ ਦੇ ਨੇ ਆਪਣੇ ਜਦੋਂ ਕਿਤੇ ਬਾਹਰ ਕਿਸੇ ਨੂੰ ਲੋੜ ਪੈਂਦੀ, ਉੱਥੇ ਤਾਂ ਪਹੁੰਚਦੇ ਹੀ ਪਹੁੰਚਦੇ ਨੇ, ਪਰ ਸਾਨੂੰ ਮਾਣ ਹੈ ਵੀ ਅਸੀਂ ਸਾਰੇ ਲੋਕ, ਸਾਰਿਆਂ ਨੇ ਆਪਣੇ ਸਾਥੀਆਂ ਦੀ ਬਾਂਹ ਫੜੀ ਹੈ ਔਰ ਵੱਡੇ ਪੱਧਰ ਤੇ ਰਸਦਾਂ ਬਸਦਾਂ ਲੈ ਕੇ ਇਸ ਇਲਾਕੇ ਦੇ ਵਿੱਚ, ਸੁਲਤਾਨਪੁਰ ਵਾਲੇ ਇਲਾਕੇ ਦੇ ਵਿੱਚ ਵੀ ਅਤੇ ਗੁਰਦਾਸਪੁਰ ਇਲਾਕੇ ਦੇ ਵਿੱਚ ਵੀ ਜਿਹੜੇ ਸਾਧੂ ਸੰਤ ਵੀ ਅਤੇ ਆਮ ਜਿਹੜੀਆਂ ਸਾਰੀਆਂ NGOs ਨੇ, ਸ਼੍ਰੋਮਣੀ ਅਕਾਲੀ ਦਲ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਵੀ ਆਏ ਸਨ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਅੱਜ ਜਸਪ੍ਰੀਤ ਸਿੰਘ ਜੀ ਕਪੂਰ, ਸਾਰੇ ਜਿਹੜੇ ਨੇ ਇੱਥੇ ਆਪੋ ਆਪਣੀ ਹਾਜ਼ਰੀ ਲਵਾ ਚੁੱਕੇ ਨੇ। ਸਾਰਿਆਂ ਨੂੰ ਬੇਨਤੀ ਹੈ ਸਾਂਝੇ ਤੌਰ ਤੇ ਵੀ ਉਦੋਂ ਜਦੋਂ ਲੋੜ ਪਏਗੀ ਡੀਜ਼ਲ ਦੀ, ਕਣਕ ਦੇ ਬੀਜ ਦੀ, ਤੇ ਉਦੋਂ ਆਪਾਂ ਇਹਨਾਂ ਨਾਲ ਸਾਰਿਆਂ ਦਾ ਵੱਡੇ ਪੱਧਰ ਤੇ ਮਿੱਟੀ ਦੇ ਗੱਟੇ। ਔਰ ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਕੇਂਦਰ ਸਰਕਾਰ ਨੂੰ, ਜਿੱਦਾਂ ਕਿ ਅੱਜ ਪਤਾ ਲੱਗਾ ਹੈ ਵੀ ਖੇਤੀ ਮੰਤਰੀ ਸਾਹਿਬ ਵੀ ਆਏ ਨੇ, ਕੇਂਦਰ ਤੋਂ ਸ਼੍ਰੀ ਸ਼ਿਵਰਾਜ ਚੌਹਾਨ ਜੀ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਬਈ ਜਿਹੜੀ ਤੁਹਾਨੂੰ ਲੋੜ ਸਾਨੂੰ ਹੈਗੀ ਹੈ, ਜਦੋਂ ਇਹ ਬੰਨ ਅਸੀਂ ਪੂਰਨਾ ਹੈ, ਜਿਹੜਾ ਬਾਊਪੁਰ ਵਿਖੇ ਵਹਿ ਗਿਆ ਹੈ, ਉਹਦੇ ਵਾਸਤੇ ਸਾਨੂੰ ਬੋਰਿਆਂ ਦੀ ਲੋੜ ਪਵੇਗੀ। ਉਹ ਰੇਤਾ ਦੇ ਬੋਰੇ ਕਿਸੇ ਬਾਹਰਲੀ ਸਟੇਟ ਤੋਂ ਭਰ ਕੇ ਘੱਟੋ ਘੱਟ ਦੋ ਤਿੰਨ ਟ੍ਰੇਨਾਂ ਦੇ ਵਿੱਚ ਬੋਰੇ ਆਉਣੇ ਚਾਹੀਦੇ ਨੇ, ਤਾਂ ਕਿ ਜਿਹੜੇ ਇੱਥੇ ਦੇ ਲੋਕ ਦੇਣਗੇ, ਦੇਣਗੇ, ਉਹ ਤਾਂ ਮਦਦ ਕਰ ਹੀ ਰਹੇ, ਕਿਉਂਕਿ ਬਹੁਤ ਵੱਡਾ ਕਾਰਜ ਇਹ। 2023 ਦੇ ਵਿੱਚ ਵੀ ਇੱਥੇ ਹੜ੍ਹ ਆਇਆ ਸੀ, ਜਿਹੜੀਆਂ ਕਮੀਆਂ ਰਹਿ ਗਈਆਂ ਉਹਨੂੰ ਸੁਧਾਰਿਆ ਨਹੀਂ ਗਿਆ। ਤੇ ਹੁਣ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਖੇਤੀਬਾੜੀ ਮੰਤਰੀ ਸਾਹਿਬ ਨੂੰ ਵੀ ਤੁਸੀਂ ਕਿਰਪਾ ਕਰਕੇ ਇਸ ਗੱਲ ਵੱਲ ਜ਼ਰੂਰ ਧਿਆਨ ਦਿਓ ਤੇ ਉਹ ਜਿਹੜੇ ਸਾਨੂੰ ਬੋਰੇ ਆ, ਜਿਹੜੇ ਰੇਤਾ ਦੇ ਬੋਰੇ, ਉਹ ਬਾਹਰਲੇ ਸਟੇਟਾਂ ਤੋਂ ਉਹ ਵੀ ਮੁਹੱਈਆ ਕਰਾਏ ਜਾਣ ਜੀ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਨਾ, ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਆ ਰਹੇ ਆ, ਪਰ ਜਿਹੜੇ ਇੱਥੋਂ ਦੇ ਲੋਕ ਹੈ ਤੇ ਜਿਹੜੇ ਸੇਵਾ ਕਰ ਰਹੇ, ਉਹ ਕਹਿੰਦੇ ਅਸੀਂ ਇਸ ਵਾਰੀ ਸਰਕਾਰਾਂ ਵੱਲ ਨਹੀਂ ਦੇਖਣਾ, ਪਿਛਲੇ ਲਗਭਗ 60-70 ਸਾਲ ਤੋਂ ਸਰਕਾਰਾਂ ਵੱਲ ਦੇਖਦੇ ਆ ਰਹੇ ਹਾਂ, ਇਸ ਵਾਰੀ ਅਸੀਂ ਖੁਦ ਹੀ ਬੰਨ ਲਗਾਵਾਂਗੇ। ਕਈ ਸੇਵਾ ਸੰਪਰਦਾਇ ਹੈਗੇ ਨੇ, ਸੰਤ ਨੇ, ਉਹਨਾਂ ਨੇ ਵੀ ਇਹੀ ਕਿਹਾ ਕਿ ਅਸੀਂ ਨਾਲ ਲੜਾਂਗੇ। ਤੁਸੀਂ ਕੀ ਸੋਚਦੇ ਹੋ ਕਿ ਸਾਰੇ ਪੰਜਾਬ ਨੂੰ ਇਸ ਵੇਲੇ ਜੁੜਨਾ ਜ਼ਰੂਰੀ ਹੈ, ਕਿਉਂਕਿ ਹਰ ਸਾਲ ਉਹ ਮਾਰ ਦੇ ਵਿੱਚ ਆਉਂਦੇ ਨੇ?
ਇਹ ਗੱਲ ਦੇਖੋ, ਅਸੀਂ ਜਦੋਂ ਇੱਥੇ ਮਿਲੇ ਹਾਂ, ਵਾਕਿਆ ਤੁਹਾਡੀ ਗੱਲ ਠੀਕ ਹੈ, ਲੋਕਾਂ ਦਾ ਅੱਜ ਕੱਲ੍ਹ ਇਹੀ ਹੁਣ ਇਹਨਾਂ ਦਾ ਇਸ ਵੇਲੇ ਇਹੀ ਰੁਝਾਨ ਹੈ। ਉਹ ਕਹਿੰਦੇ ਵੀ ਅਸੀਂ ਸਾਰਾ ਪੰਜਾਬ ਰਲ ਕੇ ਕਰ ਲਵਾਂਗੇ, ਇਹਨਾਂ ਕੋਲ ਕੁਝ ਨਹੀਂ ਲਵਾਂਗੇ। ਪਰ ਦੇਖੋ, ਕੇਂਦਰ ਸਰਕਾਰ ਦਾ ਵੀ ਫਰਜ਼ ਆਪਣੇ ਆਪ ਹੀ ਬਣਦਾ ਨਾ, ਸਾਨੂੰ ਤਾਂ ਅਪੀਲ ਕਰਨੀ ਪੈਣ ਡਈ ਹੈ, ਇਹ ਫਰਜ਼ ਇਹਨਾਂ ਦਾ ਆਪਣੇ ਆਪ ਬਣਦਾ ਸੀ। ਉਹ ਇਹਨਾਂ ਨੂੰ ਆਪਣਾ ਫਰਜ਼ ਪਛਾਣਨਾ ਚਾਹੀਦਾ। ਆਪਾਂ ਕਹਿ ਦਈਏ ਵੀ ਅਫਗਾਨਿਸਤਾਨ ਦੇ ਵਿੱਚ ਆਇਆ ਭੁਚਾਲ, ਬਹੁਤ ਚੰਗੀ ਗੱਲ ਹੈ, ਜਾਣਾ ਚਾਹੀਦਾ, ਪਰ ਇੱਥੇ ਦੇ ਲੋਕਾਂ ਦੀ ਵੀ ਸਾਰ ਲਈਏ ਨਾ ਜੀ।
ਪਰ ਇੱਥੇ ਵੀ ਤਾਂ ਬੜੇ ਦਿਨਾਂ ਬਾਅਦ ਕੀਤੇ, ਅਫਗਾਨਿਸਤਾਨ ਦਾ ਤਾਂ ਪਹਿਲਾਂ ਅਨਾਉਂਸ ਕਰ ਦਿੱਤਾ।
ਉਹ ਇਦਾਂ ਹੈ ਜੀ, ਅਸੀਂ ਸੁਣਦੇ ਹਾਂ ਵੀ ਸਰਕਾਰਾਂ ਕਹਿੰਦੀਆਂ ਵੀ ਸਾਨੂੰ ਕੀੜੀ ਤੁਰੀ ਜਾਂਦੀ ਦਿਸਦੀ ਹੈ। ਹੁਣ ਹੋ ਸਕਦਾ ਜੀ ਨਾ ਦਿਸੀ ਹੋਵੇ ਇਹਨਾਂ ਨੂੰ, ਇਹਦਾ ਜਵਾਬ ਤਾਂ ਉਹੀ ਦੇ ਸਕਦੇ ਆ ਜੀ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖ ਰਹੇ ਹੋ ਕਿ ਹਰ ਬੰਦੇ ਦੀ ਕੋਸ਼ਿਸ਼ ਹੈ, ਖਾਸ ਕਰਕੇ ਸੰਪਰਦਾਇ ਵੱਲੋਂ ਅੱਜ ਆਏ ਤੇ ਇਹਨਾਂ ਨੇ ਕਿਹਾ ਹੈ ਇੱਥੇ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੋਏਗੀ ਉਹ ਜ਼ਰੂਰ ਪੂਰੀ ਕਰਨਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਸੁਲਤਾਨਪੁਰ ਲੋਧੀ।